And start.
ਸਾਰੇ ਹੀ ਦਰਸ਼ਕਾਂ ਦਾ ਨਿੱਘਾ ਤੇ ਹਾਰਦਿਕ ਸਵਾਗਤ ਕਰਦੇ ਹਾਂ। ਵਿਸ਼ੇਸ਼ ਮੁਲਾਕਾਤ ਪ੍ਰੋਗਰਾਮ ਤੁਹਾਡੇ ਵਾਸਤੇ ਪਹਿਲੀ ਵਾਰ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਕੁਝ ਖਾਸ ਵਿਅਕਤੀਆਂ ਦੀਆਂ ਖਾਸ ਸ਼ਖਸੀਅਤਾਂ ਦੀ ਗੱਲ ਕਰਾਂਗੇ, ਜਿਨ੍ਹਾਂ ਦਾ ਸੰਸਾਰ ਦੇ ਵਿੱਚ ਜਾਂ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਕੋਈ ਵਿਲੱਖਣ ਯੋਗਦਾਨ ਹੈ। ਤੇ ਅੱਜ ਦੇ ਅਸੀਂ ਇਹ ਯੋਗਦਾਨ ਦੀ ਗੱਲ ਕਰਾਂਗੇ। ਅਸੀਂ ਪੰਜਾਬੀ ਭਾਸ਼ਾ ਦੀ ਹਮੇਸ਼ਾ ਗੱਲ ਕਰਦੇ ਹਾਂ। ਤੁਹਾਨੂੰ ਪਤਾ ਹੈ ਕਿ ਪੰਜਾਬੀ ਭਾਸ਼ਾ ਸਾਡੇ ਵਾਸਤੇ ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਵਾਸਤੇ ਕਿੰਨੀ ਲਾਜ਼ਮੀ ਆ। ਬਹੁਤ ਸਾਰੇ ਜਿਹੜੇ ਸਾਡੇ ਸਿੱਖ ਚੈਨਲ ਦੇ ਸਾਰੇ ਹੀ ਪ੍ਰੋਗਰਾਮ ਜੇ ਕਹਿ ਦਈਏ ਕਿ ਉਹ ਪੰਜਾਬੀ ਵਿੱਚ ਹੁੰਦੇ ਨੇ। ਹਾਂ, ਠੀਕ ਹੈ, ਨੌਜਵਾਨਾਂ ਵਾਸਤੇ ਜੋ ਇੱਥੋਂ ਦੇ ਬਰਤਾਨੀਆ ਵਿੱਚ ਜੰਮਪਲ ਨੇ, ਉਹਨਾਂ ਵਾਸਤੇ ਅੰਗਰੇਜ਼ੀ ਦੇ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਆਓ ਅਸੀਂ, ਮੈਂ ਤੁਹਾਡੇ ਤੇ ਮਹਿਮਾਨ ਦੇ ਵਿਚਕਾਰ ਬਹੁਤਾ ਸਮਾਂ ਨਾ ਲਾਵਾਂ ਤੇ ਸ਼ੁਰੂ 'ਚ ਮੈਂ ਦੱਸ ਦਵਾਂ ਕਿ ਬਲਦੇਵ ਸਿੰਘ ਕੰਦੋਲਾ ਜੀ, ਜਿਨ੍ਹਾਂ ਦੇ ਨਾਲ ਸਾਡੀ ਕਾਫੀ ਲੰਮੇ ਸਮੇਂ ਤੋਂ ਸਾਂਝ ਹੈਗੀ ਆ, ਪਰ ਅੱਜ ਪਹਿਲੀ ਵਾਰੀ ਉਹਨਾਂ ਦੇ ਨਾਲ ਮਿਲਣ ਦਾ, ਉਹਨਾਂ ਦੀ ਜ਼ਿੰਦਗੀ ਬਾਰੇ, ਖਾਸ ਤੌਰ ਤੇ ਉਹਨਾਂ ਦੀ ਜਿਹੜੀ ਵਿੱਦਿਅਕ ਜਿਹੜਾ ਸਫ਼ਰ ਹੈ ਉਹਦੇ ਬਾਰੇ ਗੱਲ ਕਰਨ ਦਾ ਅਸੀਂ ਪਹਿਲੀ ਵਾਰੀ ਅੱਜ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਦੱਸ ਦਵਾਂ ਆਪਣੇ ਦਰਸ਼ਕਾਂ ਨੂੰ ਕਿ ਉਹਨਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਦੁਨੀਆ ਦਾ ਪਹਿਲਾ ਵੈਬਸਾਈਟ ਫਾਈਵ ਏ ਬੀ ਆਈ ਭਾਵ ਕਿ ਪੰਜਾਬੀ ਡੋਟ ਕਾਮ ਉਹਨਾਂ ਨੇ ਤਿਆਰ ਕੀਤਾ, ਜਿਹਨੂੰ ਉਸ ਉਹਨਾਂ ਨੇ ਸ਼ੁਰੂ ਕੀਤਾ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਾਫੀ ਜਿਹੜੀ ਯੋਗਦਾਨ ਰਿਹਾ ਪੰਜਾਬੀ ਭਾਸ਼ਾ ਦੇ, ਉਹਨਾਂ ਨੇ ਬੀ ਬੀ ਸੀ ਨਾਲ ਰਲ ਕੇ ਕਿਵੇਂ ਕਿਵੇਂ ਪ੍ਰੋਗਰਾਮ ਤਿਆਰ ਕੀਤੇ। ਤੇ ਉਸ ਤੋਂ ਬਾਅਦ ਕੀਬੋਰਡ, ਜਿਹੜਾ ਕਿ ਯੂਨੀਕੋਡ ਕੀਬੋਰਡ ਆ ਸਾਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਹੈ, ਉਸ ਦੇ ਆਧਾਰ ਦੇ ਉੱਤੇ ਉਹਨਾਂ ਨੇ ਪੰਜਾਬੀ ਐਕਸਲ ਨਾਮ ਦਾ ਜਿਹੜਾ ਕੀਬੋਰਡ ਤਿਆਰ ਕੀਤਾ, ਉਹ ਵੀ ਇੱਕ ਬਹੁਤ ਵੱਡੀ ਅਸੀਂ ਪੰਜਾਬੀ ਦੀ ਪ੍ਰਾਪਤੀ ਕਹਿ ਸਕਦੇ ਹਾਂ। ਤੇ ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ ਦਾ ਜਿਹੜਾ ਸਿਲਸਿਲਾ ਸ਼ੁਰੂ ਕਰਦੇ ਹਾਂ। ਆਓ ਸਭ ਤੋਂ ਪਹਿਲਾਂ ਬਲਦੇਵ ਕੰਦੋਲਾ ਜੀ ਨੂੰ ਆਪਾਂ ਨਿੱਘੀ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ ਹਾਂ, ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ। ਬਲਦੇਵ ਜੀ, ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਚੰਦਰਪਾਲ ਜੀ।
ਬਲਦੇਵ ਜੀ, ਅਸੀਂ ਬਹੁਤ ਲੰਮੇ ਸਮੇਂ ਤੋਂ ਪ੍ਰੋਗਰਾਮ ਤੁਸੀਂ ਸਾਡੇ ਨਾਲ ਸਾਥ ਦਿੰਦੇ ਹੋ, ਸਿੱਖ ਚੈਨਲ ਤੇ ਜੁੜੇ ਹੋ। ਅਸੀਂ ਕਦੇ ਵੀ ਤੁਹਾਡੀ ਜਿਹੜੀ ਐਕੈਡੈਮਿਕ ਲਾਈਫ ਹੈਗੀ ਹੈ ਜਾਂ ਵਿੱਦਿਅਕ ਜਿਹੜਾ ਸਫ਼ਰ ਹੈ ਤੁਹਾਡਾ, ਉਹਦੇ ਬਾਰੇ ਕਦੇ ਗੱਲਬਾਤ ਨਹੀਂ ਕੀਤੀ। ਅੱਜ ਮੌਕਾ ਮਿਲਿਆ, ਸਬੱਬ ਬਣਿਆ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਤੁਸੀਂ ਆਪਣੀ ਜਿਹੜਾ ਜ਼ਿੰਦਗੀ ਦਾ ਸਫ਼ਰ ਕਿੱਥੋਂ ਸ਼ੁਰੂ ਕੀਤਾ ਬਲਦੇਵ ਕੰਦੋਲਾ ਜੀ?
ਬਿਲਕੁਲ ਚੰਦਰਪਾਲ ਜੀ, ਬਹੁਤ ਵੱਡਾ ਸਵਾਲ ਪਾਤਾ ਤੁਸੀਂ ਕਿ ਸਾਰੀ ਜ਼ਿੰਦਗੀ ਦਾ ਸਫ਼ਰ ਕਿੱਥੋਂ ਸ਼ੁਰੂ ਕੀਤਾ। ਸੰਖੇਪ ਤੌਰ ਤੇ, ਕਿਉਂਕਿ ਆਪਣਾ ਸੰਬੰਧ ਪੰਜਾਬੀ ਭਾਸ਼ਾ ਨਾਲ ਹੈਗਾ, ਸਿੱਖ ਚੈਨਲ ਤੇ ਆਪਾਂ ਕਈ ਪ੍ਰੋਗਰਾਮ ਕਰਦੇ ਰਹੇ ਹੈਗੇ ਆ, ਇਸ ਲਈ ਮੈਂ ਉਹ ਉਸ ਜ਼ਿੰਦਗੀ ਦੇ ਸਫ਼ਰ ਬਾਰੇ ਹੀ ਥੋੜ੍ਹਾ ਜਿਹਾ ਦੱਸ ਦੂੰਗਾ ਕਿ ਮੈਂ ਇੰਗਲੈਂਡ ਦੇ ਵਿੱਚ ਇੱਥੇ ਮੇਰਾ ਖਿਆਲ ਆ ਕਿ ਸਤਾਹਠ ਅਠਾਹਠ ਦੇ ਨੇੜੇ ਤੇੜੇ ਆਇਆ ਸੀ। ਉੱਥੋਂ ਪੰਜਾਬ ਤੋਂ।
ਦਸਵੀਂ ਪਾਸ ਕਰਕੇ, ਤੇ ਇਸ ਲਈ ਮੈਨੂੰ ਇੱਥੇ ਮੁਸ਼ਕਲਾਂ ਵੀ ਬਹੁਤ ਆਈਆਂ। ਮੈਂ ਪਹਿਲੋਂ ਪਹਿਲ ਫਿਰ ਆਇਆ ਸੀ ਕੋਵੈਂਟਰੀ ਦੇ ਵਿੱਚ ਤੇ ਉੱਥੇ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਵੀ ਮੈਂ ਕੁਝ ਪੜ੍ਹਨਾ, ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਪੜ੍ਹਨਾ ਕੀ ਆ। ਤੇ ਇੱਕ ਦੋ ਦੋਸਤਾਂ ਨੇ ਫਿਰ ਮਦਦ ਕੀਤੀ ਤੇ ਮੈਂ ਕੋਵੈਂਟਰੀ ਦੇ ਟੈਕਨੀਕਲ ਕਾਲਜ ਹੁੰਦਾ ਸੀ ਉਸ ਵੇਲੇ, ਉੱਥੇ ਦਾਖਲਾ ਲੈ ਲਿਆ। ਉੱਥੇ ਫਿਰ ਮੈਂ ਓ ਲੈਵਲ ਤੇ ਏ ਲੈਵਲ ਕੀਤੇ। ਮੇਰੀ ਤਮੰਨਾ ਇਹੀ ਸੀ ਕਿ ਮੈਂ ਯੂਨੀਵਰਸਿਟੀ ਤੱਕ ਦੀ ਪੜ੍ਹਾਈ ਜ਼ਰੂਰ ਕਰਨੀ ਆ, ਕੁਝ ਵੀ ਹੋ ਜਾਏ। ਉਹਦੀਆਂ ਜਿਹੜੀਆਂ ਮੁਸ਼ਕਲਾਂ ਆਈਆਂ ਉਹ ਮੈਨੂੰ ਪਤਾ ਕਿ ਕਾਫੀ ਮੁਸ਼ਕਲਾਂ, ਪਹਿਲੀ ਪਹਿਲੀ ਤਾਂ ਮੁਸ਼ਕਲ ਸੀ ਕਿ ਬਈ ਜਿਹੜੀ ਅੰਗਰੇਜ਼ੀ ਭਾਸ਼ਾ ਦਾ ਮਹਾਰਤ ਆ ਉਹਨੂੰ ਕਿੱਦਾਂ ਹਾਸਲ ਕਰਨਾ ਯੂਨੀਵਰਸਿਟੀ ਤੱਕ ਪਹੁੰਚਣ ਲਈ। ਉੱਥੋਂ ਫਿਰ ਮੈਂ ਹੌਲੀ ਹੌਲੀ ਕੋਵੈਂਟਰੀ ਤੋਂ ਜਿਹੜੀ ਯੂਨੀਵਰਸਿਟੀ ਦੀਆਂ ਕੰਡੀਸ਼ਨਾਂ ਸੀਗੀਆਂ ਦਾਖਲਾ ਲੈਣ ਦੀਆਂ, ਓ ਲੈਵਲਸ ਤੇ ਏ ਲੈਵਲਸ ਕੀਤੇ ਤੇ ਫਿਰ ਮੈਂ ਮੈਨੂੰ ਦਾਖਲਾ ਮਿਲ ਗਿਆ ਲੰਡਨ ਦੀ ਸਿਟੀ ਯੂਨੀਵਰਸਿਟੀ ਦੇ ਵਿੱਚ। ਉਹ ਉਸ ਵੇਲੇ ਜਿਹੜਾ ਮੈਂ ਕੋਰਸ ਕਰਨਾ ਚਾਹੁੰਦਾ ਸੀ ਏਰੋਨੋਟੀਕਲ ਇੰਜੀਨੀਅਰਿੰਗ ਦਾ, ਉਹਦੇ ਵਿੱਚ ਉਹ ਕਾਫੀ ਸਪੈਸ਼ਲਾਈਜ਼ ਕਰਦੇ ਸੀਗੇ, ਕਿਉਂਕਿ ਮੇਰਾ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਕਿ ਮੈਂ ਜਾਣਨਾ ਚਾਹੁੰਦਾ ਕਿ ਹਵਾਈ ਜਹਾਜ਼ ਜਿਹੜੇ ਆ ਉੜਦੇ ਕਿਸ ਤਰ੍ਹਾਂ ਹੈਗੇ ਆ। ਤੇ ਇਸ ਯੂਨੀਵਰਸਿਟੀ ਨੇ ਫਿਰ ਮੈਨੂੰ ਦਾਖਲਾ ਦੇ ਦਿੱਤਾ। ਉੱਥੇ ਤਿੰਨ ਸਾਲ ਮੈਂ ਪੜ੍ਹਾਈ ਕੀਤੀ ਤੇ ਮੈਨੂੰ ਉਹਨਾਂ ਨੇ ਉੱਨੀ ਸੌ ਬਹੱਤਰ ਨੂੰ ਡਿਗਰੀ ਦੇ ਦਿੱਤੀ B S C aeronautical engineering ਦੀ। ਤੇ ਉਹ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਕਈ ਕੰਪਨੀਆਂ ਦੇ ਨਾਲ ਕੰਮ ਵੀ ਕੀਤੇ। ਤੇ ਉਹ ਤੋਂ ਬਾਅਦ ਮੈਂ ਚਾਹੁੰਦਾ ਸੀਗਾ ਕਿ ਮੈਂ ਪੀ ਐਚ ਡੀ ਕਰਾਂ, ਪਰ ਮੈਂ ਕਿਹਾ ਵੀ ਥੋੜ੍ਹਾ ਜਿਹਾ ਇੰਡਸਟਰੀਅਲ ਐਕਸਪੀਰੀਅੰਸ ਵੀ ਲੈ ਜਾਇਆ ਜਾਵੇ ਤਾਂ ਬਿਹਤਰ ਆ। ਤੇ ਦੋ ਤਿੰਨ ਕੁ ਸਾਲ ਫਿਰ ਮੈਂ ਉੱਥੇ ਕੰਪਨੀਆਂ ਨਾਲ ਲੰਡਨ ਦੇ ਵਿੱਚ ਕੰਮ ਕੀਤਾ। ਉਹ ਤੋਂ ਬਾਅਦ ਇੱਕ ਹੋਰ ਓਪਰਚੁਨਿਟੀ ਮਿਲੀ, ਮੈਨੂੰ ਮੌਕਾ ਮਿਲਿਆ ਕਿ ਐਡਨਬਰਾ ਯੂਨੀਵਰਸਿਟੀ ਦੇ ਵਿੱਚ ਉਹ ਉਹ ਕਰ ਰਹੇ ਸੀਗੇ ਕਿ ਬਈ ਜਿਹੜੀ ਹੈਗੀ ਆ ਇੱਕ ਰਿਸਰਚ ਕਰ ਰਹੇ ਸੀਗੇ ਕਿ ਜਿਹੜਾ ਜਿਹੜੀ ਹਵਾ ਆ ਉਹ ਜਦੋਂ ਚਲੋ ਜਹਾਜ਼ ਦੇ ਉੱਪਰ ਦੀ ਜਦ ਹਵਾ ਚੱਲਦੀ ਆ ਤਾਂ ਜਹਾਜ਼ ਉੜ ਪੈਂਦਾ। ਤੇ ਉਹਨਾਂ ਕੁ ਦਿਨਾਂ ਦੇ ਵਿੱਚ ਇੱਕ ਸਮੱਸਿਆ ਖੜੀ ਹੋ ਗਈ ਸੀ ਕਿ ਜਿਹੜੇ ਵੱਡੇ ਵੱਡੇ ਹੋਟਲ ਸੀਗੇ ਨਾ ਉੱਚੇ ਸੌ ਸੌ ਮੰਜ਼ਿਲਾਂ ਦੇ, ਉਹਨਾਂ 'ਚ ਜਦ ਅੱਗ ਲੱਗ ਜਾਂਦੀ ਸੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਸੀ, ਬਹੁਤ ਲੋਕਾਂ ਨੂੰ ਮੌਤ ਦਾ ਸਾਹਮਣਾ ਕਰਨਾ ਪਿਆ ਸੀ, ਮਰ ਗਏ ਸੀਗੇ ਸਾਰੀ ਦੁਨੀਆ ਦੇ ਵਿੱਚ ਹੀ। ਤੇ ਇੱਥੋਂ ਦੀ ਰਿਸਰਚ ਕੌਂਸਲ ਨੇ ਇੱਕ ਪੈਸਾ ਗ੍ਰਾਂਟ ਦਿੱਤੀ ਐਡਨਬਰਾ ਯੂਨੀਵਰਸਿਟੀ ਨੂੰ ਕਿ ਉਹ ਕੰਪਿਊਟਰ ਮਾਡਲਿੰਗ ਕਰਕੇ ਇਹ ਦੱਸੇ ਕਿ ਬਈ ਜਿਹੜੀਆਂ ਬਿਲਡਿੰਗਾਂ ਆ ਉਹਨਾਂ ਦੇ ਉੱਤੇ ਜਿਹੜੀ ਹਵਾ ਆ ਜਦੋਂ ਝੱਖੜ ਝੱਲਦੇ ਆ ਉਹਨਾਂ ਦਾ ਕੀ ਅਸਰ ਹੁੰਦਾ। ਤੇ ਮੈਂ ਕਿਹਾ ਵੀ ਚਲੋ ਇਹ ਟੌਪਿਕ ਸੋਹਣਾ ਹੈਗਾ, ਤੇ ਮੇਰੀ ਏਰੋਨੋਟੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਜਿਹੜੀ ਮੈਂ ਕੀਤੀ ਸੀ ਉਹ ਉਹ ਵਰਤ ਕੇ ਤੇ ਫਿਰ ਮੈਂ ਉਹ ਐਡਨਬਰਾ ਯੂਨੀਵਰਸਿਟੀ ਵਿੱਚ ਚਲਾ ਗਿਆ। ਤੇ ਉੱਥੇ ਉਹ ਮੈਨੂੰ ਕਹਿੰਦੇ ਕਿ ਬਈ ਜਿਹੜਾ ਮੇਰਾ ਸੁਪਰਵਾਈਜ਼ਰ ਸੀ ਉਹ ਕਹਿੰਦਾ ਕਿ ਬਈ ਪੀ ਐਚ ਡੀ ਕਰ ਲਾ ਤੂੰ ਇਸ ਟੌਪਿਕ ਦੇ ਉੱਤੇ ਕਿ ਕੰਮ ਤਾਂ ਹੋ ਹੀ ਰਿਹਾ। ਮੈਂ ਪੀ ਐਚ ਡੀ ਕਰ ਲਈ। ਫਿਰ ਮੈਨੂੰ ਉਹ ਕਹਿੰਦੇ ਕਿ ਬਈ ਅਸੀਂ ਐਮ ਐਸ ਸੀ ਦਾ ਕੋਰਸ ਕਰਦੇ ਹੈਗੇ ਆ ਇੱਥੇ, ਤੇ ਤੂੰ ਇੱਥੇ ਉਹਨਾਂ ਨੂੰ ਪੜ੍ਹਾਇਆ ਵੀ ਕਰ। ਏਰੋਨੋਟੀਕਲ ਇੰਜੀਨੀਅਰਿੰਗ ਜਿਹੜਾ ਏਰੋਡਾਇਨਾਮਿਕਸ ਦਾ ਸਬਜੈਕਟ ਸੀ, ਜਾਂ ਜਿਹਨੂੰ ਫਲੂਇਡ ਡਾਇਨਾਮਿਕਸ ਕਹਿੰਦੇ ਹੈਗੇ ਆ। ਤੇ ਫਿਰ ਮੈਂ ਚਾਰ ਸਾਲ ਉੱਥੇ ਪੜ੍ਹਾਇਆ ਵੀ ਐਮ ਐਸ ਸੀ ਦਾ ਕੋਰਸ ਨੂੰ। ਤੇ ਇਹ ਮੇਰਾ ਸੰਖੇਪ ਤੌਰ ਤੇ ਸਫ਼ਰ ਹੈਗਾ। ਉਹ ਤੋਂ ਬਾਅਦ ਇਹ ਜਿਹੜੀ ਪੰਜਾਬੀ ਦੀ ਪੜ੍ਹਾਈ ਸੀ ਉਹ ਉਹ ਮੈਂ ਆਪਣੇ ਨਿੱਜੀ ਤੌਰ ਤੇ ਜਾਰੀ ਰੱਖੀ, ਤੇ ਕੰਪਿਊਟਰ ਮਾਡਲਿੰਗ ਦੇ ਵਿੱਚ ਪਹਿਲਾ ਪੰਜਾਬੀ ਦਾ ਵਰਡ ਪ੍ਰੋਸੈਸਰ ਵੀ ਤਿਆਰ ਕੀਤਾ, ਜਿਹੜਾ ਕਿ ਉਹ ਉਸ ਵੇਲੇ ਬੀ ਬੀ ਸੀ ਕੰਪਿਊਟਰ ਹੁੰਦੇ ਸੀ, ਹੁਣ ਤਾਂ ਉਹ ਡਿਸਅਪੀਅਰ ਹੋ ਗਏ ਆ। ਉਹ ਉਹਦੇ ਤੇ ਜਿਹੜਾ ਮੈਂ ਵਰਡ ਪ੍ਰੋਸੈਸਰ ਤਿਆਰ ਕੀਤਾ ਸੀ, ਉਹ ਪੰਜਾਬੀ ਪੜ੍ਹਾਉਣ ਲਈ ਮਿਡਲੈਂਡ ਦੇ ਸਕੂਲਾਂ ਕਾਲਜਾਂ ਦੇ ਵਿੱਚ ਤੇ ਲੰਡਨ ਦੇ ਸਕੂਲਾਂ ਕਾਲਜਾਂ ਦੇ ਵਿੱਚ ਬਹੁਤ ਵਰਤਿਆ ਜਾਂਦਾ ਸੀ। ਹਾਂਜੀ।
ਤੇ ਇਹ ਵੀ ਨਾਲੇ ਮੈਂ ਤੁਹਾਡੇ ਬਾਰੇ ਪੜ੍ਹਿਆ ਸੀ ਕਿ ਤੁਸੀਂ ਇੰਪੀਰੀਅਲ ਕਾਲਜ ਲੰਡਨ ਦੇ ਵਿੱਚ ਵੀ ਥੋੜ੍ਹਾ ਪੜ੍ਹਾਈ ਕੀਤੀ ਆ, ਤੇ ਉਹਦਾ ਤਜਰਬਾ ਕਿਹੋ ਜਿਹਾ ਰਿਹਾ ਤੁਹਾਡਾ ਜੀ?
ਬਿਲਕੁਲ ਜੀ, ਮੈਂ ਮੈਂ ਆਪਣੇ ਆਪ ਨੂੰ ਬੜਾ ਕਈ ਵਾਰੀ ਨਾ ਖੁਸ਼ਕਿਸਮਤ ਸਮਝਦਾ ਕਿ ਬਈ ਮੈਂ ਇੱਥੇ ਉਹ ਇੰਡੀਆ ਤੋਂ, ਪੰਜਾਬ ਤੋਂ, ਇੱਕ ਛੋਟੇ ਜਿਹੇ ਪਿੰਡ ਤੋਂ ਆ ਕੇ ਇੱਥੋਂ ਦੀਆਂ ਯੂਕੇ ਦੀਆਂ ਸਭ ਤੋਂ ਵਧੀਆ ਯੂਨੀਵਰਸਿਟੀਆਂ ਦੇ ਵਿੱਚ ਮੈਨੂੰ ਪੜ੍ਹਾਈ ਕਰਨ ਦਾ ਮੌਕਾ ਮਿਲਿਆ। ਉਹਨਾਂ ਦੇ ਵਿੱਚ ਇਹ ਇੰਪੀਰੀਅਲ ਕਾਲਜ ਵੀ ਸੀਗਾ। ਇਹ ਵੀ ਇੰਪੀਰੀਅਲ ਕਾਲਜ ਵੀ ਏਰੋਨੋਟੀਕਲ ਇੰਜੀਨੀਅਰਿੰਗ ਤੇ ਬਹੁਤ ਕੰਮ ਕਰ ਰਿਹਾ ਸੀ। ਤੇ ਉਹਨਾਂ ਨੇ ਜਦੋਂ ਮੈਂ ਡਿਗਰੀ ਹਾਸਲ ਕਰ ਲਈ, ਪੀ ਐਚ ਡੀ ਦੀ ਵੀ ਤੇ ਪਹਿਲੀ ਡਿਗਰੀ ਵੀ, ਤੇ ਇਹਨਾਂ ਨੇ ਕਿਹਾ ਕਿ ਬਈ ਅਸੀਂ ਆਹ ਰਿਸਰਚ ਕਰ ਰਹੇ ਹੈਗੇ ਆ। ਫਿਰ ਉਹ ਏਰੋਨੋਟੀਕਲ ਇੰਜੀਨੀਅਰਿੰਗ ਤੇ ਆ ਜਾਂਦੀ ਆ, ਉਹ ਰਿਸਰਚ ਕਰ ਰਹੇ ਸੀ, ਤੇ ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ ਤਾਂ ਉਹਨਾਂ ਨੇ ਮੈਨੂੰ ਦੋ ਜਾਂ ਮੇਰਾ ਖਿਆਲ ਦੋ ਜਾਂ ਤਿੰਨ ਸਾਲ ਦਾ ਜਿਹੜਾ ਪ੍ਰੋਜੈਕਟ ਸੀਗਾ ਉਹ ਦੇ ਦਿੱਤਾ। ਫਿਰ ਇੱਥੇ ਵੀ ਬੜਾ ਬਹੁਤ ਮਜ਼ਾ ਆਇਆ ਕਿ ਇੰਪੀਰੀਅਲ ਕਾਲਜ ਦੇ ਵਿੱਚ ਕੰਮ ਕਰਨ ਦਾ, ਕਿਉਂਕਿ ਸਭ ਤੋਂ ਵਧੀਆ ਕਾਲਜ ਇੰਜੀਨੀਅਰਿੰਗ ਦਾ ਇੰਪੀਰੀਅਲ ਕਾਲਜ ਆ ਯੂਕੇ ਦਾ। ਹਾਂਜੀ।
ਬਲਦੇਵ ਜੀ, ਪਤਾ ਲੱਗਾ ਕਿ ਤੁਹਾਡਾ ਰਿਸ਼ੀ ਸੁਨਕ ਦੇ ਇੱਕ ਅੰਕਲ ਜੀ, ਉਹ ਵੀ ਤੁਹਾਡੇ ਨਾਲ ਇਸ ਯੂਨੀਵਰਸਿਟੀ ਵਿੱਚ, ਕਿਸੇ ਨਾ ਕਿਸੇ ਯੂਨੀਵਰਸਿਟੀ ਵਿੱਚ ਪੜ੍ਹਦੇ ਰਹੇ ਆ। ਤੇ ਹੁਣ ਆਪਾਂ ਗੱਲ ਕਰਾਂਗੇ ਤੁਹਾਡਾ ਜਿਹੜਾ ਦੁਨੀਆ ਦਾ, ਕਿਉਂਕਿ ਪੰਜਾਬੀ ਦੇ ਨਾਲ ਜਿਹੜਾ ਲਗਾਵ ਤੁਹਾਡਾ, ਉਹ ਮੈਂ ਕਿਹਾ ਸਾਡੇ ਸਾਰੇ ਬਹੁਤ ਸਾਰੇ ਦਰਸ਼ਕਾਂ ਨੂੰ ਬਹੁਤ ਚੰਗਾ ਲੱਗਦਾ ਕਿ ਤੁਸੀਂ ਪੰਜਾਬੀ ਨਾਲ ਵੀ ਜੁੜੇ ਰਹੇ ਆ, ਆਪਣੇ ਵਤਨ ਨੂੰ ਛੱਡ ਕੇ ਭਾਵੇਂ ਇੱਥੇ ਆ ਕੇ ਸਾਡੇ ਬਹੁਤ ਸਾਰੇ ਜਿਹੜੇ ਪੰਜਾਬੀ ਨੇ ਉਹ ਅੰਗਰੇਜ਼ ਬਣ ਗਏ ਨੇ, ਗੋਰੇ ਬਣ ਗਏ ਨੇ, ਔਰ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਆ ਉਹ ਗੋਰੇ ਬਣੇ ਫਿਰਦੇ ਆ, ਉਹ ਪੰਜਾਬੀ ਘੱਟ ਹੀ ਬੋਲਦੇ ਆ। ਤੇ ਤੁਸੀਂ ਪੰਜਾਬੀ ਦਾ ਪਹਿਲਾ ਵੈਬਸਾਈਟ ਸ਼ੁਰੂ ਕੀਤਾ ਪੰਜਾਬੀ ਡੋਟ ਕਾਮ, ਉਹਦਾ ਥੋੜ੍ਹਾ ਜਿਹਾ ਤਜਰਬਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਬਲਦੇਵ ਜੀ।
ਬਿਲਕੁਲ ਚੰਦਰਪਾਲ ਜੀ, ਮੈਂ ਪਹਿਲਾਂ ਤੋਂ ਹੀ ਮੇਰਾ ਖਿਆਲ ਸੀਗਾ ਕਿ ਮੇਰੀ ਅਸਰਸ਼ਨ ਸੀਗੀ ਕਿ ਜਿੰਨਾ ਚਿਰ ਬੱਚੇ ਦੀ ਪੜ੍ਹਾਈ ਜਿਹੜੀ ਆ ਉਹ ਹਰ ਕਿਸਮ ਦੀ ਪੜ੍ਹਾਈ, ਇਹ ਨਹੀਂ ਹੈਗਾ ਕਿ ਬਈ ਆਰਟ ਸਬਜੈਕਟ, ਸਾਰੀ ਸਾਇੰਸ ਤੇ ਟੈਕਨੋਲੋਜੀ ਦੀ ਪੜ੍ਹਾਈ ਜਿੰਨਾ ਚਿਰ ਬੱਚੇ ਦੀ ਉਹਦੀ ਮਾਤ ਭਾਸ਼ਾ ਦੇ ਵਿੱਚ ਨਹੀਂ ਕਰਵਾਈ ਜਾਂਦੀ, ਓਨਾ ਚਿਰ ਉਹ ਮੁਲਕ, ਉਹ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਦਾ। ਤੇ ਇਸ ਸਿਲਸਿਲੇ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਦੇ ਵਿੱਚ ਵਿਗਿਆਨ ਦੀਆਂ ਦੇ ਲੇਖ ਵੀ ਲਿਖਦਾ ਰਿਹਾ ਹੈਗਾ। ਉੱਥੇ ਪ੍ਰੀਤ ਲੜੀ ਵਗੈਰਾ ਛਪਦੇ ਸੀ, ਅਖਬਾਰਾਂ ਦੇ ਵਿੱਚ ਵੀ ਛਪਦੇ ਹੁੰਦੇ ਸੀ, ਤੇ ਉਹ ਕਦੇ-ਕਦੇ ਮੈਂ ਲਿਖਦਾ ਸੀ ਕਿਉਂਕਿ ਉਹ ਸਮਾਂ ਇੰਨਾ ਜ਼ਿਆਦਾ ਨਹੀਂ ਸੀ ਮਿਲਦਾ। ਤੇ ਕਿਉਂਕਿ ਜਦੋਂ ਕੰਪਿਊਟਰ ਆਏ ਹੈਗੇ ਆ, ਉਦੋਂ ਮੈਂ ਸੋਚਿਆ ਕਿ ਕਿਉਂ ਨਾ ਕਿ ਜੇ ਅੰਗਰੇਜ਼ੀ ਦੇ ਵਰਡ ਪ੍ਰੋਸੈਸਰ ਕੰਪਿਊਟਰ ਤੇ ਮਿਲਦੇ ਹੈਗੇ ਆ, ਤੇ ਉਹ ਵਰਡ ਪ੍ਰੋਸੈਸਰ ਪੰਜਾਬੀ ਦੇ ਵਿੱਚ ਵੀ ਬਣਾਇਆ ਜਾ ਸਕਦਾ। ਉੱਥੇ ਜਦੋਂ ਮੈਂ ਇੰਪੀਰੀਅਲ ਕਾਲਜ ਦੇ ਵਿੱਚ ਸੀਗਾ, ਤੇ ਉਹਦੇ ਨਾਲ ਨਾਲ ਸ਼ਾਮ ਨੂੰ ਜਾਂ ਲੰਚ ਟਾਈਮ ਤੇ ਮੈਂ ਉਹ ਉਹ ਜਿਹੜੀ ਜਿਹੜਾ ਪ੍ਰੋਗਰਾਮ ਸੀਗਾ ਵਰਡ ਪ੍ਰੋਸੈਸਿੰਗ ਦਾ ਪ੍ਰੋਗਰਾਮ, ਉਹ ਲਿਖਦਾ ਹੁੰਦਾ ਸੀ, ਤੇ ਉਹ ਖੁਸ਼ਕਿਸਮਤੀ ਨੂੰ ਕਾਮਯਾਬ ਹੋ ਗਿਆ। ਔਰ ਉਸ ਵਰਡ ਪ੍ਰੋਸੈਸਰ ਨੂੰ ਵਰਤ ਕੇ ਸਕੂਲਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਿਹੜੀ ਪੰਜਾਬੀ ਪੜ੍ਹਾਈ ਜਾਂਦੀ ਸੀਗੀ, ਉਹ ਉਹਦੇ ਲਈ ਬਹੁਤ ਮੰਗ ਹੋਈ ਕਿ ਬਈ ਸਾਨੂੰ ਵੀ ਇਹ ਵਰਡ ਪ੍ਰੋਸੈਸਰ ਭੇਜੋ। ਤੇ ਉਹ ਫਿਰ ਮੈਂ ਜਾ ਕੇ ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦਾ ਹੁੰਦਾ ਸੀ ਵੀ ਕਿਸ ਤਰ੍ਹਾਂ ਵਰਤਣਾ ਹੈਗਾ, ਤੇ ਉਹ ਬੜਾ ਕਾਮਯਾਬ ਹੋਇਆ ਸੀ। ਤੇ ਇਸ ਕਰਕੇ ਮੈਂ ਹਰ ਹਰ ਵਕਤ ਜਦੋਂ ਵੀ ਮੈਨੂੰ ਮੌਕਾ ਮਿਲਦਾ ਸੀ ਕਿ ਮੇਰੇ ਆਪਣੇ ਵਿਸ਼ੇ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਮੈਂ ਕੀ ਕਰ ਸਕਦਾ, ਉਹ ਮੈਂ ਹਮੇਸ਼ਾ ਹੀ ਕਰਦਾ ਰਹਿੰਦਾ ਸੀ। ਤੇ ਵਰਡ ਪ੍ਰੋਸੈਸਰ ਜਿਹੜਾ ਸੀਗਾ ਉਹ ਇੱਕ ਪ੍ਰੋਡਕਟ ਸੀਗਾ ਬਾਕੀ ਪ੍ਰੋਡਕਟਸ ਤੋਂ ਅਲੱਗ ਕਰਕੇ। ਹਾਂਜੀ,
ਜੀ, ਕਮਾਲ ਕਮਾਲ ਬਲਦੇਵ ਜੀ। ਉਸ ਤੋਂ ਬਾਅਦ ਪਤਾ ਲੱਗਾ ਕਿ ਤੁਸੀਂ ਪੰਜਾਬੀ ਯੂਨੀਵਰਸਿਟੀ ਦੇ ਨਾਲ ਵੀ ਕਾਫੀ ਯਤਨ ਕੀਤੇ ਕਿ ਜੋ ਸੀ ਡੈਕ ਨੇ ਜੋ ਯੂਨੀਕੋਡ ਦਾ ਲੇਆਊਟ ਤਿਆਰ ਕੀਤਾ ਸੀ, ਜਿਸ ਨੂੰ ਕਿ ਮਾਈਕਰੋਸਾਫਟ ਨੇ ਵੀ ਤੇ ਐਪਲ ਨੇ ਵੀ ਅਡੈਪਟ ਕਰ ਲਿਆ ਸੀਗਾ, ਤੇ ਤੁਸੀਂ ਉਹ ਕੀਬੋਰਡ ਬਣਾਉਣ ਵਾਸਤੇ ਪੰਜਾਬੀ ਯੂਨੀਵਰਸਿਟੀ ਦੇ ਨਾਲ ਬੜੀਆਂ ਵਿਚਾਰ ਵਟਾਂਦਰੇ ਹੋਏ, ਤੇ ਉਹਦਾ ਨਤੀਜਾ ਕੀ ਨਿਕਲਿਆ? ਤੁਹਾਡਾ ਤਜਰਬਾ ਤੁਹਾਡਾ ਕਿਹੋ ਜਿਹਾ ਰਿਹਾ?
ਬਿਲਕੁਲ, ਉਹ ਇਸੇ ਹੀ ਕੰਮ ਨੂੰ ਜਾਰੀ ਰੱਖਣ ਦੇ ਲਈ ਫਿਰ ਮੈਂ ਸੋਚਿਆ ਕਿ ਕਿਉਂ ਨਾ ਉੱਥੇ ਦੇ ਜਿਹੜੇ ਪੰਜਾਬ ਦੇ ਵਿੱਦਿਅਕ ਅਦਾਰੇ ਹੈਗੇ ਆ, ਉਹਨਾਂ ਦੇ ਨਾਲ ਰਲ ਕੇ ਕੁਝ ਕੰਮ ਕੀਤਾ ਜਾਵੇ ਜਾਂ ਪਤਾ ਕੀਤਾ ਜਾਵੇ ਕਿ ਉਹ ਕੀ ਕਰ ਰਹੇ ਹੈਗੇ ਆ। ਤੇ ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲੇ ਵਾਲੀ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਬਣੀ ਸੀ, ਤੇ ਮੈਂ ਸਮਝਿਆ ਕਿ ਬਈ ਉਹਨਾਂ ਦੇ ਨਾਲ ਜਿਹੜਾ ਸੰਬੰਧ ਸੰਪਰਕ ਪੈਦਾ ਕਰਨਾ ਬਹੁਤ ਯੂਜ਼ਫੁਲ ਹੋਏਗਾ, ਕਿਉਂਕਿ ਉਹਨੀ ਦਿਨੀ ਜਿਹੜਾ ਕੰਪਿਊਟਰ ਸੀਗਾ ਨਾ, ਬੀਬੀਸੀ ਕੰਪਿਊਟਰ ਉਸ ਵੇਲੇ ਉਹਨੂੰ ਕਹਿੰਦੇ ਸੀ, ਕਿ ਉਹ ਮੋਹਾਲੀ ਦੇ ਵਿੱਚ ਉਹਦਾ ਕਾਰਖਾਨਾ ਵੀ ਲੱਗ ਗਿਆ ਸੀ, ਉੱਥੇ ਮੈਨੂਫੈਕਚਰਿੰਗ ਵੀ ਇਹਦੀ ਸ਼ੁਰੂ ਹੋ ਗਈ ਸੀ। ਫਿਰ ਮੈਂ ਉੱਥੇ ਗਿਆ, ਦੂਜੇ ਪੰਜਾਬੀ ਯੂਨੀਵਰਸਿਟੀ ਦੇ ਨਾਲ ਸੰਪਰਕ ਪੈਦਾ ਕੀਤਾ, ਤੇ ਜਿਹੜੀ ਕੰਪਨੀ ਇਹ ਕੰਪਿਊਟਰ ਜਿਹੜਾ ਬੀਬੀਸੀ ਦਾ ਸੀ ਉੱਥੇ ਮੋਹਾਲੀ 'ਚ ਬਣਾਉਂਦੀ ਸੀ, ਉਹਨਾਂ ਦੇ ਨਾਲ ਸੰਪਰਕ ਪੈਦਾ ਕੀਤਾ। ਉਹਨਾਂ ਨੂੰ ਕਿਹਾ ਕਿ ਬਈ ਮੈਂ ਪੰਜਾਬੀ ਦਾ ਵਰਡ ਪ੍ਰੋਸੈਸਰ ਬਣਾਇਆ ਹੈਗਾ, ਉਹ ਇੱਕ ਬੇਸਿਸ ਆ ਭਾਰਤੀ ਭਾਸ਼ਾਵਾਂ ਦੇ ਲਈ ਵਰਡ ਪ੍ਰੋਸੈਸਰ ਤਿਆਰ ਕਰਨ ਦੇ ਲਈ, ਉਹ ਹਿੰਦੀ, ਪੰਜਾਬ, ਦੂਸਰੇ ਗੁਜਰਾਤੀ, ਬੰਗਾਲੀ ਜਾਂ ਹੋਰ ਭਾਸ਼ਾਵਾਂ ਦੇ ਵਿੱਚ ਵੀ ਬਣਾਇਆ ਜਾ ਸਕਦਾ। ਲੇਕਿਨ ਉਹਨਾਂ ਨੇ ਇਹ ਕੋਈ ਉਤਸ਼ਾਹ ਨਹੀਂ ਦਿਖਾਇਆ। ਉਹ ਕਹਿੰਦੇ ਕਿ ਅਸੀਂ ਜਿਹੜੀ ਇਹ ਫੈਕਟਰੀ ਲਾਈ ਹੈਗੀ ਆ ਕੰਪਿਊਟਰ ਮੈਨੂਫੈਕਚਰ ਕਰਨ ਦੇ ਲਈ ਮੋਹਾਲੀ ਦੇ ਵਿੱਚ, ਇਹ ਇਸ ਲਈ ਲਾਈ ਆ ਕਿ ਬਈ ਅਸੀਂ ਅੰਗਰੇਜ਼ੀ ਨੂੰ ਅਹਿਮੀਅਤ ਜ਼ਿਆਦਾ ਦਿੰਦੇ ਹਾਂ, ਭਾਰਤੀ ਭਾਸ਼ਾਵਾਂ ਨੂੰ ਅਹਿਮੀਅਤ ਨਹੀਂ ਦਿੰਦੇ ਹੈਗੇ। ਜਿਹਦੇ ਤੋਂ ਮੈਨੂੰ ਕਾਫੀ ਨਿਰਾਸ਼ਾ ਹੋਈ, ਕਿਉਂਕਿ ਮੈਂ ਸਮਝਦਾ ਸੀ ਕਿ ਉਹ ਕਹਿਣਗੇ ਜੀ ਇਹ ਤਾਂ ਬਹੁਤ ਵਧੀਆ ਗੱਲ ਹੈਗੀ ਆ ਕਿ ਭਾਰਤੀ ਭਾਸ਼ਾਵਾਂ ਦੀ ਜਿਹੜਾ ਵਰਡ ਪ੍ਰੋਸੈਸਰ ਆ ਉਹ ਉਸ ਮਸ਼ੀਨ ਤੇ ਵਰਤਣਗੇ। ਤੇ ਫਿਰ ਮੈਂ ਗੱਲਬਾਤ ਹੋਈ ਪੰਜਾਬੀ ਯੂਨੀਵਰਸਿਟੀ ਦੇ ਨਾਲ ਕੁਝ ਕੁਝ ਸਾਲਾਂ ਬਾਅਦ ਕਿ ਮੈਂ ਇਹ ਜਾਣਨਾ ਚਾਹੁੰਦਾ ਸੀ ਕਿ ਉਹ ਪੰਜਾਬੀ ਭਾਸ਼ਾ ਤੇ ਕੀ ਕੁਝ ਕਰ ਰਹੇ ਹੈਗੇ ਆ, ਤੇ ਉਹ ਤੋਂ ਵੀ ਥੋੜ੍ਹੀ ਜਿਹੀ ਨਿਰਾਸ਼ਾ ਹੋਈ ਕਿਉਂਕਿ ਉਹਨਾਂ ਨੇ ਕੋਈ ਬਹੁਤਾ ਗੌਰ ਨਹੀਂ ਕੀਤਾ ਇਸ ਪਾਸੇ ਵੱਲ। ਪਹਿਲੀ ਤਾਂ ਗੱਲ ਕਿ ਉਹ ਸਮਝੇ ਹੀ ਨਹੀਂ ਕਿ ਬਈ ਜਿਹੜੀ ਨਵੀਂ ਟੈਕਨੋਲੋਜੀ ਆ ਇਹ ਹੈ ਕੀ ਆ। ਉਹਨਾਂ ਨੂੰ ਇਹੀ ਲੱਗਦਾ ਸੀ ਕਿ ਜਿਹੜੇ ਕੰਪਿਊਟਰਸ ਆ ਉਹਨਾਂ ਤੇ ਤਾਂ ਸਿਰਫ ਅੰਗਰੇਜ਼ੀ ਹੀ ਵਰਤੀ ਜਾ ਸਕਦੀ ਆ, ਹੋਰ ਕੋਈ ਭਾਸ਼ਾ ਨਹੀਂ ਵਰਤੀ ਜਾ ਸਕਦੀ। ਤੇ ਉਹ ਕਦੇ ਇਮੈਜਿਨ ਵੀ ਨਹੀਂ, ਸੋਚ ਵੀ ਨਹੀਂ ਸੀ ਸਕਦੇ ਕਿ ਪੰਜਾਬੀ ਵੀ ਸਮਝ ਸਕਦਾ ਆ ਇਹ ਕੰਪਿਊਟਰ। ਉਹ ਵੀ ਇੰਨਾ ਕਾਮਯਾਬ ਨਹੀਂ ਹੋਇਆ ਮੇਰਾ ਜਿਹੜਾ ਪਹਿਲੋਂ ਪਹਿਲ ਉਹਨਾਂ ਦੇ ਨਾਲ ਸੰਪਰਕ ਸੀਗਾ, ਪਰ ਉਸ ਉਸ ਸੰਪਰਕ ਨੂੰ ਮੈਂ ਹੁਣ ਤੱਕ ਜਾਰੀ ਰੱਖਿਆ ਹੈਗਾ। ਉਹਨਾਂ ਦੇ ਨਾਲ ਮਿਲ ਕੇ ਕਈ ਕੁਝ ਕੰਮ ਕੀਤੇ ਹੈਗੇ ਆ ਜਿਹਦੇ ਨਤੀਜੇ ਮੇਰਾ ਖਿਆਲ ਆ ਬਹੁਤ ਸੋਹਣੇ ਨਿਕਲਣੇ ਚਾਹੀਦੇ ਸੀ, ਪਰ ਫਿਰ ਵੀ ਅਸੀਂ ਕੁਛ ਨਾ ਕੁਛ ਉਹਨਾਂ ਦੇ ਨਾਲ ਮਿਲ ਕੇ ਕਰ ਸਕੇ ਹੈਗੇ ਆ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਬਲਦੇਵ ਜੀ। ਮੈਂ ਨਾਲੇ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਜਿਹੜੀ ਕੀਬੋਰਡ ਦੀ ਆਪਾਂ ਤਸਵੀਰ ਦੇਖੀ ਆ, ਉਹ ਕੀਬੋਰਡ ਤਸਵੀਰ ਵਾਲਾ ਹੀ ਨਹੀਂ, ਬਾਕੀ ਉਹ ਜਿਹੜਾ ਫਿਜ਼ੀਕਲ ਕੀਬੋਰਡ ਹੈਗਾ ਜਿਸ ਨੂੰ ਤੁਸੀਂ ਆਪਣੇ ਕੰਪਿਊਟਰ ਦੇ ਨਾਲ, ਲੈਪਟਾਪ ਦੇ ਨਾਲ, ਡੈਸਕਟਾਪ ਦੇ ਨਾਲ ਜੋੜ ਕੇ ਮਿਆਰੀ ਪੰਜਾਬੀ ਲਿਖ ਸਕਦੇ ਆ। ਮਿਆਰੀ ਤੋਂ ਭਾਵ ਕਿ ਤੁਸੀਂ ਉਹਦੇ ਵਿੱਚ ਜਦੋਂ ਈਮੇਲ ਕਰੋਗੇ, ਤੁਸੀਂ ਦੂਜੇ ਪਾਸਿਓਂ ਸਿੱਧੀ ਈਮੇਲ ਪੜ੍ਹੀ ਜਾਵੇਗੀ। ਬਲਦੇਵ ਜੀ, ਹੁਣ ਜਲਦੀ ਜਲਦੀ, ਕਿਉਂਕਿ ਅਸੀਂ ਸਮਾਂ ਬੜਾ ਥੋੜਾ, ਕਿ ਤੁਸੀਂ ਜਿਹੜਾ ਉਸ ਤੋਂ ਬਾਅਦ ਜਿਹੜਾ ਤੁਹਾਡਾ ਲਿਖਣ ਦਾ ਰੁਝਾਨ, ਤੁਸੀਂ ਤਿੰਨ ਕਿਤਾਬਾਂ ਹੁਣ ਤੱਕ ਦੇ ਚੁੱਕੇ ਆ ਪੰਜਾਬੀ ਜਗਤ ਨੂੰ, ਉਹ ਵੀ ਵਿਗਿਆਨਿਕ ਪੱਧਰ ਦੀਆਂ, ਉਹਦੇ ਬਾਰੇ ਦੱਸੋ।
ਬਿਲਕੁਲ ਜੀ,
ਜਿਹੜੀ ਪਹਿਲੀ ਤੁਹਾਡੀ ਆਈ ਸੀ ਕਿਤਾਬ ਭਾਰਤੀ ਦਰਸ਼ਨ ਵਿੱਚ ਤਰਕ ਵਿਗਿਆਨ, ਤੇ ਕਿਉਂਕਿ ਸਮਾਂ ਥੋੜਾ, ਆਪਾਂ ਸੰਖੇਪ ਵਿੱਚ ਗੱਲ ਰੱਖੀਏ ਤਾਂ ਬਹੁਤ ਵਧੀਆ ਰਹੇਗਾ। ਬਲਦੇਵ ਜੀ।
ਬਿਲਕੁਲ ਜੀ, ਮੈਂ ਸੰਖੇਪ ਵਿੱਚ ਰੱਖੂੰਗਾ। ਜਦੋਂ ਜਿਸ ਤਰ੍ਹਾਂ ਮੈਂ ਕਿਹਾ ਪੰਜਾਬੀ ਯੂਨੀਵਰਸਿਟੀ ਦੇ ਜਦ ਸੰਪਰਕ ਪੈਦਾ ਹੋਇਆ ਤੇ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਕਿ ਵੀ ਤੁਸੀਂ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਜਿਹੜੀ ਆ ਉਹ ਪੰਜਾਬੀ 'ਚ ਕਿਉਂ ਨਹੀਂ ਕਰਦੇ? ਉਹ ਕਹਿੰਦੇ ਸਾਨੂੰ ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ ਕਿ ਸਾਡੇ ਕੋਲ ਪੰਜਾਬੀ 'ਚ ਲਿਖੀਆਂ ਹੋਈਆਂ ਕਿਤਾਬਾਂ ਹੈ ਨਹੀਂ ਗੀਆਂ ਇੰਜੀਨੀਅਰਿੰਗ ਦੀਆਂ। ਮੈਂ ਕਿਹਾ ਉਹ ਕਿਉਂ ਨਹੀਂ ਪੈਦਾ ਹੋਈਆਂ?
ਹੂੰ
ਉਹ ਕਹਿੰਦੇ ਜੀ ਸਾਡੇ ਪੰਜਾਬੀ ਭਾਸ਼ਾ ਦੇ ਕੋਲ ਤਕਨੀਕੀ ਸ਼ਬਦਾਵਲੀ ਹੈ ਨਹੀਂ ਗੀ ਤੇ ਇਸ ਲਈ ਅਸੀਂ ਨਹੀਂ ਲਿਖ ਸਕਦੇ ਕਿ ਉੱਥੇ ਜਿਹੜੇ ਪ੍ਰੋਫੈਸਰ ਕੰਮ ਕਰਦੇ ਆ ਉਹ ਕਹਿੰਦੇ ਜੀ ਸ਼ਬਦਾਵਲੀ ਹੈ ਨਹੀਂ ਸਾਡੇ ਕੋਲ। ਤੇ ਮੈਂ ਸੋਚਿਆ ਕਿ ਬਈ ਪੁਰਾਣੇ ਜਿਹੜੇ ਸਾਡੇ ਰਿਸ਼ੀ ਮੁਨੀ ਸੀਗੇ ਉਹ ਪੁਰਾਣੇ ਸਮਿਆਂ ਦੀਆਂ ਤਿੰਨ ਸਿਵਲਾਈਜੇਸ਼ਨ ਜਿਹੜੀਆਂ ਸੀਗੀਆਂ, ਚੀਨ ਦੀ, ਭਾਰਤ ਦੀ ਤੇ ਗ੍ਰੀਸ ਦੀ, ਉਹ ਬਹੁਤ ਮਸ਼ਹੂਰ ਸੀਗੀਆਂ। ਉਹਨਾਂ ਨੇ ਵਿਗਿਆਨ ਦਾ ਮੁੱਢ ਪੈਦਾ ਕਰਨ ਦੇ ਲਈ ਬਹੁਤ ਕੰਮ ਕੀਤਾ ਸੀ। ਤੇ ਇਸ ਲਈ ਫਿਰ ਮੈਂ ਕਿਹਾ ਵੀ ਜਰਾ ਦੇਖਿਆ ਤਾਂ ਜਾਵੇ ਵੀ ਉਹ ਜਿਹੜੇ ਸਾਡੀ ਪੁਰਾਣੀ ਪਰੰਪਰਾ ਹੈਗੀ ਆ, ਉਹ ਕੀ ਕਰਦੇ ਸੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਮੈਥਮੈਟਿਕਸ ਜਾਂ ਗਣਿਤ ਆ, ਉਹਦਾ ਜਨਮ ਆਪਣੇ ਭਾਰਤ ਦੇ ਵਿੱਚ ਹੋਇਆ। ਤੇ ਫਿਰ ਇਹ ਭਾਲਦੇ ਭਾਲਦੇ ਮੈਨੂੰ ਲੱਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਲਿਖਦੇ ਆ, ਵੈਦਾ ਵੈਦ ਸਵੈਦ ਤੂੰ ਪਹਿਲੇ ਰੋਗ ਪਛਾਣ। ਇਹ ਮੈਨੂੰ ਬੜਾ ਚੰਗਾ ਲੱਗਾ, ਕਿਉਂਕਿ ਜਿਹੜੀ ਵਿਗਿਆਨ ਦੀ ਵਿਧੀ ਹੈਗੀ ਆ ਕੰਮ ਕਰਨ ਦੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਸਮੱਸਿਆ ਨੂੰ ਪਛਾਣਦੇ ਆ ਤੇ ਉਹ ਜਦ ਸਮੱਸਿਆ ਤੁਸੀਂ ਸਮਝ ਜਾਂਦੇ ਆ, ਉਹਦਾ ਜਿਹੜਾ ਹੱਲ ਆ ਉਹ ਆਪਣੇ ਆਪ ਸਾਹਮਣੇ ਆ ਜਾਂਦਾ। ਤੇ ਫਿਰ ਮੈਂ ਸੋਚਿਆ ਕਿ ਬਈ ਜਿਹੜੇ ਗੁਰੂ ਨਾਨਕ ਦੇਵ ਜੀ ਇਹ ਕਹਿ ਸਕਦੇ ਆ ਵੀ ਵੈਦਾ ਵੈਦ ਸਵੈਦ ਤੂੰ ਪਹਿਲੇ ਰੋਗ ਪਛਾਣ, ਇਹਦਾ ਮਤਲਬ ਉਹ ਜਿਹੜੀ ਪਰੰਪਰਾ ਹੈਗੀ ਆ ਵਿਗਿਆਨ ਦੀ ਪਰੰਪਰਾ ਭਾਰਤ ਦੇ ਵਿੱਚ ਵੀ, ਖਾਸ ਕਰ ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ ਆ। ਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਪਹਿਲੀ ਕਿਤਾਬ ਜਿਹੜੀ ਮੇਰੀ ਸੀਗੀ ਉਹ ਵਿਗਿਆਨਕ ਤਰਕ ਸੀਗਾ ਕਿ ਭਾਰਤ ਦੀ ਦਾਰਸ਼ਨਿਕ ਪਰੰਪਰਾ ਦੇ ਵਿੱਚ ਵਿਗਿਆਨਕ ਤਰ ਤਰਕ ਦਾ ਕੀ ਸਥਾਨ ਹੈਗਾ। ਤੇ ਉਹ ਤੋਂ ਮੈਨੂੰ ਬੜਾ ਅਚੰਭਾ ਲੱਗਾ ਕਿ ਪੁਰਾਣੇ ਸਾਡੇ ਗੁਰੂ ਜਿਹੜੇ ਸੀਗੇ, ਰਿਖੀ ਮੁਨੀ ਸੀਗੇ, ਉਹਨਾਂ ਨੇ ਇਸ ਪਾਸੇ ਵੱਲ ਬਹੁਤ ਕੰਮ ਕੀਤਾ। ਤੇ ਇਹ ਦੂਜੀ ਜਿਹੜੀ ਕਿਤਾਬ ਸੀ ਉਹ ਉਹ ਸੀਗੀ ਕਿ ਮੈਂ ਚਾਹੁੰਦਾ ਸੀ ਕਿ ਬਈ ਪੰਜਾਬ ਦੇ ਵਿੱਚ, ਖਾਸ ਕਰ ਤਾਂ ਭਾਰਤ ਦੇ ਵਿੱਚ ਵਿਗਿਆਨਕ ਸੱਭਿਆਚਾਰ ਪੈਦਾ ਕੀਤਾ ਜਾਵੇ, ਜਿਹੜਾ ਕਿ ਪੁਰਾਣੇ ਭਾਰਤ ਦੇ ਵਿੱਚ ਸੀਗਾ। ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਜਿਹੜੀ ਤਕਸ਼ਿਲਾ ਯੂਨੀਵਰਸਿਟੀ ਸੀਗੀ, ਉੱਥੇ ਸਾਰੀ ਦੁਨੀਆ ਤੋਂ ਲੋਕ ਵਿਗਿਆਨ, ਭਾਸ਼ਾ, ਭਾਸ਼ਾ ਵਿਗਿਆਨ, ਤਰਕ ਦੇ ਵਿਸ਼ਿਆਂ ਨੂੰ ਸਮਝਣ ਲਈ ਇੱਥੇ ਪੜ੍ਹਨ ਆਇਆ ਕਰਦੇ ਸੀ। ਤੇ ਜਿਹੜੀ ਵਿਗਿਆਨ ਕੀ ਹੈ, ਮੈਂ ਕਿਹਾ ਵੀ ਇਹਦੇ ਤੇ ਕਿਤਾਬ ਲਿਖਦੇ ਹਾਂ ਤਾਂ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਉਹ ਜਿਹੜਾ ਵਿਗਿਆਨਕ ਸੱਭਿਆਚਾਰ, ਇਹ ਲੋਕ ਕਿਤਾਬ ਪੜ੍ਹਨਗੇ ਔਰ ਫਿਰ ਆਪਣੇ ਰਿਐਕਸ਼ਨ ਦੇਣਗੇ ਜਾਂ ਉਹਦਾ ਪ੍ਰਤੀਕਰਮ ਦੇਣਗੇ ਤੇ ਉਹਦੇ ਨਾਲ ਜਿਹੜਾ ਵਿਚਾਰ ਵਿਮਰਸ਼ ਜਿਹੜਾ ਵਿਗਿਆਨ ਦੇ ਵਿਸ਼ੇ ਤੇ ਹੋਏਗਾ। ਤੇ ਇਸ ਲਈ ਇਹ ਮੇਰੀ ਦੂਸਰੀ ਕਿਤਾਬ ਸੀ। ਜਿਹੜੀ ਤੀਜੀ ਸੀ, ਫਿਰ ਮੈਂ ਸੋਚਿਆ ਕਿ ਬਈ ਕਿਉਂ ਨਾ ਕਿ ਪੰਜਾਬੀ ਯੂਨੀਵਰਸਿਟੀ ਵਾਲੇ ਕਹਿ ਰਹੇ ਹੈਗੇ ਆ ਕਿ ਬਈ ਸਾਡੇ ਕੋਲ ਤਕਨੀਕੀ ਸ਼ਬਦਾਵਲੀ ਹੈ ਨਹੀਂ ਗੀ, ਵੀ ਮੇਰਾ ਵਿਸ਼ਾ ਜਿਹੜਾ ਆ ਉਹ ਏਰੋਨੋਟੀਕਲ ਇੰਜੀਨੀਅਰਿੰਗ ਦਾ, ਵੀ ਦਰਵ ਜਿਹੜੇ ਆ ਜਾਂ ਹਵਾ ਜਿਹੜੀ ਆ ਉਹ ਕਿਸ ਤਰ੍ਹਾਂ ਹਵਾਈ ਜਹਾਜ਼ ਨੂੰ ਉਡਾਉਂਦੀ ਹੈਗੀ ਆ। ਤੇ ਉਸ ਵਿਸ਼ੇ ਤੇ ਮੈਂ ਜਿਹੜੀ ਸ਼ਬਦਾਵਲੀ ਸੀਗੀ ਦੂਸਰੇ ਭਾਸ਼ਾ ਵਿਭਾਗ ਨੇ ਸ਼ਬਦਾਵਲੀਆਂ ਤਿਆਰ ਕੀਤੀਆਂ ਸੀ, ਉਹ ਵਰਤ ਕੇ ਫਿਰ ਮੈਂ ਇਹ ਫਲੂਇਡ ਡਾਇਨਾਮਿਕਸ ਜਾਣੀ ਦਰਵ ਗਤਕੀ ਤੇ ਕਿਤਾਬ ਲਿਖੀ, ਜਿਹੜੀ ਕਿ ਪੀ ਐਚ ਡੀ ਦੇ ਲਈ ਸਟੂਡੈਂਟਸ ਦੇ ਲਈ ਜਾਂ ਉੱਥੇ ਜਿਹੜੇ ਹੈਗੇ ਆ ਐਮ ਐਸ ਸੀ ਕਰਦੇ ਹੈਗੇ ਆ ਇੰਜੀਨੀਅਰਿੰਗ ਦੇ ਵਿੱਚ, ਉਹਨਾਂ ਦੇ ਲਈ ਇਹ ਬਹੁਤ ਕਾਮਯਾਬ ਹੋ ਸਕਦੀ ਹੈ। ਬੇਸਿਕਲੀ ਮੈਂ ਇਹ ਦਿਖਾਉਣਾ ਚਾਹੁੰਦਾ ਸੀ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਵੀ ਕਿ ਇਹਦੇ ਵਿੱਚ ਕੋਈ ਇਹ ਸੱਚ ਨਹੀਂ ਹੈਗਾ ਕਿ ਪੰਜਾਬੀ ਦੇ ਕੋਲ ਉਹ ਲੋੜੀਂਦੀ ਸ਼ਬਦਾਵਲੀ ਨਹੀਂ, ਸਭ ਕੁਝ ਹੈਗਾ, ਲੇਕਿਨ ਜਿਹੜਾ ਬੰਦਾ ਇਹ ਇਹ ਇਸ ਵਿਸ਼ੇ ਤੇ ਲਿਖਣਾ ਚਾਹੁੰਦਾ ਉਹਨੂੰ ਥੋੜ੍ਹੀ ਜਿਹੀ ਭਾਲ ਕਰਨੀ ਪਏਗੀ, ਰਿਸਰਚ ਕਰਨੀ ਪਏਗੀ। ਤੇ ਇਹ ਫਿਰ ਮੈਂ ਦਿਖਾਇਆ ਕਿ ਬਈ ਸ਼ਬਦਾਵਲੀ ਹੈਗੀ ਆ ਔਰ ਕਿਤਾਬਾਂ ਲਿਖੀਆਂ ਜਾ ਸਕਦੀਆਂ ਜੀ।
ਬਹੁਤ ਬਹੁਤ ਧੰਨਵਾਦ ਬਲਦੇਵ ਜੀ। ਮੇਰੇ ਖਿਆਲ ਇਹ ਇੱਕ ਬੜਾ, ਜੇ ਕਹਿ ਦਈਏ ਸਾਡੇ ਦਰਸ਼ਕਾਂ ਵਾਸਤੇ ਸ਼ਾਇਦ ਇਹ ਥੋੜਾ ਨੀਰਸ ਜਿਹਾ ਵਿਸ਼ਾ ਹੋਵੇਗਾ ਕਿ ਸਾਡੀ ਦਿਮਾਗ 'ਚ ਨਹੀਂ ਪੈਂਦੀ ਗੱਲ। ਇਹੀ ਗੱਲ ਅਸੀਂ ਪੰਜਾਬ ਦੇ ਵਿਦਵਾਨਾਂ ਦੀ ਗੱਲ ਕਰਦੇ ਹਾਂ, ਉਹ ਵੀ ਸਮਝਦੇ ਹੈਗੇ ਆ ਕਿ ਅੰਗਰੇਜ਼ੀ ਵਿੱਚ ਹੀ ਸਾਰਾ ਕੁਝ ਹੋਣਾ ਚਾਹੀਦਾ ਜਾਂ ਕੀਤਾ ਜਾ ਸਕਦਾ ਹੈਗਾ। ਭਾਵ ਕਿ ਜਿਹੜੀ ਵਿਗਿਆਨ ਦੀ ਜਾਂ ਡਾਕਟਰੀ ਦੀ ਜਿਹੜੀ ਪੜ੍ਹਾਈ ਹੈਗੀ ਆ ਉਹ ਅੰਗਰੇਜ਼ੀ ਵਿੱਚ ਹੋ ਸਕਦੀ ਹੈ, ਪੰਜਾਬੀ ਵਿੱਚ ਨਹੀਂ ਹੋ ਸਕਦੀ। ਬਲਕਿ ਜਦੋਂ ਕਿ ਸਾਨੂੰ ਪਤਾ ਹੈ ਕਿ ਪੰਜਾਬੀ ਭਾਸ਼ਾ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਦੇ ਸਮਰੱਥ ਭਾਸ਼ਾ, ਬਰਾਬਰ ਦੀ ਸਮਰੱਥ ਭਾਸ਼ਾ ਹੈਗੀ ਆ, ਤੇ ਇਹਦੇ ਵਿੱਚ ਸ਼ਬਦਾਵਲੀ ਵੀ ਹੈ। ਪਰ ਜਿਨ੍ਹਾਂ ਨੇ ਜਿਹੜੇ ਸਿਆਣੇ ਕਹਿੰਦੇ ਹੁੰਦੇ ਉੱਠ ਨਹੀਂ ਹੋਣਾ ਫਿੱਟੇ ਮੂੰਹ ਗੋਡਿਆਂ ਦੇ, ਉਹਨੀ ਆਪਣੀ ਭਾਸ਼ਾ ਨੂੰ ਜਾਂ ਸ਼ਬਦਾਵਲੀ ਨੂੰ ਹੀ ਕੋਸੀ ਜਾਣਾ ਆ, ਆਪ ਖੋਜਣ ਦੀ ਕੋਸ਼ਿਸ਼ ਨਹੀਂ ਕਰਨੀ। ਅਸੀਂ ਤੁਹਾਡੇ ਇਸ ਮਿਹਨਤੀ ਯਤਨ ਨੂੰ ਅਸੀਂ ਪ੍ਰਣਾਮ ਕਰਦੇ ਹਾਂ ਤੇ ਹੁਣ ਅਸੀਂ ਨਾਲ ਨਾਲ ਜੋੜਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਕਿ ਪੰਜਾਬੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਨੇ, ਲੋਰਡ ਕੁਲਦੀਪ ਸਿੰਘ ਜੀ ਸਹੋਤਾ ਜੀ, ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ। ਤੇ ਉਹਨਾਂ ਤੋਂ ਅਸੀਂ ਜੋ ਥੋੜੇ ਸ਼ਬਦਾਂ 'ਚ ਪਹਿਲਾਂ ਬਲਦੇਵ ਜੀ ਨੇ ਜੋ ਆਪਣਾ ਵਿੱਦਿਅਕ ਸਫ਼ਰ ਜਿਹੜਾ ਉਹਨਾਂ ਨੇ ਸਾਡੇ ਨਾਲ ਸਾਂਝਾ ਕੀਤਾ, ਉਹਦੇ ਬਾਰੇ ਕੁਲਦੀਪ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ? ਕੁਲਦੀਪ ਸਹੋਤਾ ਜੀ।
ਹਾਂਜੀ, ਮੈਂ ਬਲਦੇਵ ਸਿੰਘ ਹੁਣਾਂ ਨੂੰ ਕਈ ਵਾਰੀ ਮਿਲਿਆ ਤੇ ਪ੍ਰੋਗਰਾਮ ਵੀ ਇਕੱਠੇ ਕੀਤੇ, ਪਰ ਮੈਨੂੰ ਪਤਾ ਨਹੀਂ ਸੀਗਾ ਕਿ ਕਹਿੰਦੇ ਆ ਕਿ ਬਲਦੇਵ ਸਿੰਘ ਜੀ ਐਕੈਡੈਮਿਕ ਛੁਪੇ ਰੁਸਤਮ ਨੇ। ਮੈਂ ਸਮਝਿਆ ਸੀਗਾ ਕਿ ਇਹਨਾਂ ਨੇ ਸ਼ਾਇਦ ਪੰਜਾਬੀ ਦੀ ਪੀ ਐਚ ਡੀ ਕੀਤੀ ਹੋਵੇਗੀ, ਨਾ ਕਿ ਐਰੋਨੋਟਿਕ ਦੇ ਵਿੱਚ ਇਹਨਾਂ ਨੇ। ਮੈਨੂੰ ਬਿਲਕੁਲ ਨਹੀਂ ਸੀ ਪਤਾ। ਮੈਂ ਆਹ ਸੁਣ ਸੁਣ ਕੇ ਮੈਂ ਤਾਂ I am really impressed ਹੈਗਾ ਕਿ ਦੇਖੋ ਦਸਵੀਂ ਕਰਕੇ ਪੰਜਾਬੀ ਦੇ ਵਿੱਚ ਇੰਡੀਆ ਤੋਂ ਆਏ ਤੇ ਇੱਥੇ ਆਣ ਕੇ ਇਹਨਾਂ ਨੇ ਪੰਜਾਬੀ ਦੇ ਵਿੱਚ ਸਾਇੰਸ ਦੀ ਕਿਤਾਬਾਂ ਲਿਖੀਆਂ ਹੈਗੀਆਂ। ਤੇ ਆਏ ਮੈਂ ਤਾਂ ਬੜਾ ਹੈਰਾਨ ਹੈਗਾ ਕਿ ਦੇਖੋ ਪੰਜਾਬੀ ਪੰਜਾਬੀ ਜੇ ਇਹਨਾਂ ਨੇ ਪੀ ਐਚ ਡੀ ਕੀਤੀ ਜਾਂ ਐਮ ਏ ਜਾਂ ਕੁਛ, ਚਲੋ ਉਹ ਤਾਂ ਗੱਲ ਠੀਕ ਹੈਗੀ ਆ, ਪਰ ਇਹਨਾਂ ਨੇ ਇੱਥੇ ਆਣ ਕੇ ਉਹ ਪੰਜਾਬੀ ਪੜ੍ਹਨ ਜਿਹੜੇ ਪਟਿਆਲੇ ਦੇ ਜਾਂ ਹੋਰਨਾਂ ਨੂੰ, ਉਹਨਾਂ ਨੂੰ ਦੱਸਿਆ ਕਿ ਪੰਜਾਬੀ ਦੇ ਵਿੱਚ ਸਾਇੰਸ ਦੀਆਂ ਕਿਤਾਬਾਂ ਵੀ ਲਿਖੀਆਂ ਜਾ ਸਕਦੀਆਂ ਹੈਗੀਆਂ। ਮੈਨੂੰ ਤਾਂ ਉਹ ਯਾਦ ਆਇਆ ਕਿ ਉਹ ਪੰਦਰਾਂ ਸੌ ਸੱਠ ਵਿੱਚ ਜਿਹੜਾ ਬਾਈਬਲ ਹੁੰਦਾ ਸੀਗਾ ਜੀ ਉਹ ਲਾਟਨ ਵਿੱਚ ਹੁੰਦਾ ਸੀਗਾ, ਤੇ ਪਹਿਲੀ ਵਾਰੀ ਪੰਦਰਾਂ ਸੌ ਸੱਠ ਵਿੱਚ ਜੌਨ ਟਿੰਡਲ ਨੇ ਉਹਨੂੰ ਅੰਗਰੇਜ਼ੀ ਵਿੱਚ ਲਿਖਿਆ।
ਤੇ ਜਿਸ ਵਕਤ ਉਹਨਾਂ ਨੇ ਜਿਹੜਾ ਅੰਗਰੇਜ਼ੀ 'ਚ ਲਿਖਿਆ, ਕਹਿੰਦੇ ਬੱਲੇ ਬੱਲੇ, ਪਰ ਜੌਨ ਟਿੰਡਲ ਤੋਂ ਉਹਨਾਂ ਨੇ ਬਰਨ ਔਨ the stake ਕਰ ਦਿੱਤਾ ਕਿ ਇਹ, ਇਹ ਗਲਤ ਸੀਗਾ, ਕਦੀ ਏਦਾਂ ਨਹੀਂ ਹੋ ਸਕਦੀ ਹੈਗੀ ਆ। ਮੈਨੂੰ ਉਹਦਾ ਯਾਦ ਆਇਆ ਇਸ ਆ ਕਿ I am really impressed ਕਿ ਮੈਂ ਕਈ ਵਾਰੀ ਗੱਲ ਕੀਤੀ, ਪਰ ਮੈਂ ਬਲਦੇਵ ਸਿੰਘ ਹੋਣਾਂ ਨੂੰ ਉਹਨਾਂ ਦੀ ਆਪਣੀ ਐਕੈਡੈਮਿਕ ਜਰਨੀ ਬਾਰੇ ਕਦੀ ਪੁੱਛਿਆ ਹੀ ਨਹੀਂ ਸੀਗਾ ਜੀ। ਹਾਂਜੀ।
ਔਰ ਤੁਹਾਨੂੰ ਮੈਂ ਅਸੀਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੁਲਦੇਵ ਬਲਦੇਵ ਜੀ ਨਾਲ ਸਾਡੀ ਜਿਹੜੀ ਨਿੱਜੀ ਸਾਡੀ ਸਾਂਝ ਹੈ ਜਾਂ ਦੋਸਤੀ ਹੈ, ਉਹ ਪੰਜਾਬੀ ਭਾਸ਼ਾ ਨਾਲ ਹੀ ਪਈ ਹੈ। ਜਦੋਂ ਅਸੀਂ ਪੰਜਾਬ ਪੰਜਾਬੀ ਡਾਟ ਕਾਮ ਨੂੰ ਪੜ੍ਹਨਾ ਸ਼ੁਰੂ ਕੀਤਾ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਲਗਨ ਸੀ, ਜੋ ਇਹਨਾਂ ਦੇ ਅੰਦਰ ਜਿਹੜੀ ਉਹ ਕਲਾ ਸੀ, ਉਹਨੂੰ ਫਿਰ ਸਮਝਣ ਦਾ ਯਤਨ ਕੀਤਾ। ਸਾਨੂੰ ਵੀ ਇਹਨਾਂ ਤੋਂ ਪ੍ਰੇਰਨਾ ਮਿਲੀ, ਮੈਂ ਜੇ ਕਹਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ। ਪਰ ਕੁਲਦੀਪ ਜੀ, ਦੂਜੇ ਪਾਸੇ ਤੁਸੀਂ ਵੀ ਇਸ ਗੱਲ ਨੂੰ ਤਾਂ ਮਹਿਸੂਸ ਕਰਦੇ ਆ ਕਿ ਤੁਹਾਨੂੰ ਵੀ ਜਿਹੜੀ ਐਕੈਡੈਮਿਕ ਰੁਚੀਆਂ ਨੇ, ਜਿਹੜੀ ਪੰਜਾਬੀ ਭਾਸ਼ਾ ਆ, ਤੁਹਾਨੂੰ ਵੀ ਉਹਦੇ ਵਿੱਚ ਬੜਾ ਲਗਾਵ ਹੈਗਾ। ਤੁਸੀਂ ਜਿਹੜੀ ਸਾਡੀ ਸ਼ਾਇਰੀ ਆ ਉਹਦੇ ਵਿੱਚ ਵੀ ਤੁਸੀਂ ਯਤਨ ਕਰ ਰਹੇ ਹੈਗੇ ਆ, ਤੇ ਤੁਸੀਂ ਵੀ ਜਿਹੜਾ ਉਸ ਸਮੇਂ ਜਦੋਂ ਲੋਕ ਇੱਥੇ ਆਉਂਦੇ ਸੀਗੇ, ਉਸ ਸਮੇਂ ਤਾਂ ਸਿੱਧੇ ਕਾਰਖਾਨਿਆਂ ਵਿੱਚ ਜਾਂਦੇ ਸੀਗੇ, ਪਰ ਬਲਦੇਵ ਜੀ ਦੇ ਇਹਨਾਂ ਦੇ ਪਰਿਵਾਰ, ਉਹਨਾਂ ਦੇ ਪਿਤਾ ਜੀ ਜਿਹੜੇ ਇੱਥੇ ਰਹਿੰਦੇ ਸੀ ਪਹਿਲਾਂ, ਉਹਨਾਂ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਤਾਂ ਤਾਂ ਕਿ ਇਹ ਜਿਹੜੀਆਂ ਵੱਡੀਆਂ ਪ੍ਰਾਪਤੀਆਂ ਹੋ ਸਕੀਆਂ, ਜਿਹੜੀਆਂ ਕਿ ਕੁਝ ਪ੍ਰਾਪਤੀਆਂ ਅਸੀਂ ਕਹਿ ਸਕੀਏ ਜਿਹੜੇ ਪੰਜਾਬ ਦੀਆਂ ਯੂਨੀਵਰਸਿਟੀਆਂ ਉਹ ਵੀ ਨਹੀਂ ਕਰ ਸਕੀਆਂ, ਉਹ ਵੀ ਬਲਦੇਵ ਸਿੰਘ ਜੀ ਨੇ ਕਰਕੇ ਦਿਖਾਈਆਂ।
ਬਿਲ-
ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ।
ਤੇ ਤੇ ਕੁਲਦੀਪ ਜੀ, ਫਿਰ ਤੁਸੀਂ ਜਦੋਂ ਇਹਨਾਂ ਦੀ ਕਿਤਾਬ ਅਸੀਂ ਤੁਹਾਡਾ ਜ਼ਿਕਰ ਕੀਤਾ ਕਿ ਜਿਹੜੀ ਇਹ ਵਿਗਿਆਨ ਕੀ ਹੈ, ਉਹ ਤੁਹਾਡਾ ਸਾਂਝੀ ਕੀਤੀ, ਤੁਸੀਂ ਕਿਹਾ ਵੀ ਇਹ ਬਹੁਤ ਉੱਚ ਪੱਧਰ ਦੀ ਕਿਤਾਬ ਹੈ ਕਿ ਇਸ ਨੂੰ ਅਸੀਂ ਰਿਲੀਜ਼ ਨਹੀਂ ਕੀਤੀ ਸੀ ਕਰਕੇ ਬਰਤਾਨੀਆ ਵਿੱਚ, ਤੇ ਤੁਸੀਂ ਕਿਹਾ ਇਹਨੂੰ ਅਸੀਂ ਹਾਊਸ ਆਫ ਲੋਰਡਸ ਦੇ ਵਿੱਚ ਇਹਨੂੰ ਰਿਲੀਜ਼ ਕੀਤਾ ਜਾਵੇ, ਤੇ ਉਹਦੇ ਬਾਰੇ ਤੁਸੀਂ ਕਿੱਦਾਂ ਮਹਿਸੂਸ ਕਰਦੇ ਆ ਕਿ ਹੁਣ ਵੀਹ ਅਕਤੂਬਰ ਨੂੰ ਸੋਮਵਾਰ ਨੂੰ ਹਾਊਸ ਆਫ ਲੋਰਡਸ ਦੇ ਵਿੱਚ ਇਹ ਰਿਲੀਜ਼ ਹੋਣ ਜਾ ਰਹੀ ਆ? ਕੁਲਦੀਪ ਜੀ।
ਹਾਂਜੀ, ਮੈਂ- ਬਿਲਕੁਲ ਜੀ, ਮੈਂ ਅ, ਅ, ਉੱਥੇ ਕਮੇਟੀ ਰੂਮ ਬੁੱਕ ਕੀਤਾ ਆ ਤੇ ਬਲਦੇਵ ਸਿੰਘ ਉੱਥੇ ਹਾਊਸ ਆਫ ਲੋਰਡ ਦੇ ਵਿੱਚ, ਕਿਉਂਕਿ ਉੱਥੇ ਕਈਆਂ ਨੇ ਕਿਤਾਬਾਂ ਰਿਲੀਜ਼ ਹੁੰਦੀਆਂ ਜੇ ਹੋਰ ਵੀ ਕੋਈ ਕੰਮ ਹੁੰਦੇ ਹੈਗੇ ਆ ਔਰ ਇਕਨੋਮਿਕ ਜਾਂ ਪੋਲੀਟੀਕਲ, ਉੱਥੇ ਰਿਲੀਜ਼ ਹੁੰਦੇ।
ਹਾਂਜੀ।
ਐਂਡ I am honoured ਕਿ ਮੇਰੇ ਮੈਂ ਉੱਥੇ ਇਹਨਾਂ ਨੂੰ ਹੋਸਟ ਕਰਨਾ ਤੇ ਇਸ ਪੰਜਾਬੀ ਦੀ ਕਿਤਾਬ ਨੂੰ ਉੱਥੇ ਅਸੀਂ ਹਾਊਸ ਆਫ ਲੋਰਡ ਦੇ ਵਿੱਚ ਰਿਲੀਜ਼। ਕਿਤਾਬਾਂ ਨੇ ਇਹਨਾਂ ਨੇ ਤਿੰਨ ਲਿਖੀਆਂ ਹੈਗੀਆਂ, ਪਰ ਜਿਹੜੀ ਆਹ ਵਿਗਿਆਨਿਕ ਦੀ ਹੈਗੀ ਆ, ਇਹਨਾਂ ਦੀ ਸਾਇੰਸ ਦੀ ਉੱਥੇ ਹੋਵੇਗੀ। ਤੇ ਆਸ ਆ ਕਿ ਸਾਰੇ ਭੈਣ ਭਰਾ ਉੱਥੇ ਮੰਡੇ ਨੂੰ, ਇਸ ਤਰੀਕ ਨੂੰ ਹਾਜ਼ਰ ਕੁਛ ਹੈਗਾ ਆ, ਉੱਥੇ ਆਉਣਗੇ ਤੇ ਬਲਦੇਵ ਸਿੰਘ ਜੀ ਨੂੰ ਕਿਤਾਬ ਰਿਲੀਜ਼ ਕੀਤੀ ਜਾਵੇ ਅਤੇ ਉਹਨਾਂ ਨੂੰ ਆਨਰ ਕੀਤਾ ਜਾਵੇ ਕਿ ਇਹ ਦੇਖੋ ਜੀ, ਇਹਨਾਂ ਨੇ ਦਸਵੀਂ ਤੱਕ ਹੀ ਪੜ੍ਹੀ ਹੋਈ ਹੈਗੀ ਆ ਪੰਜਾਬੀ, ਲੇਕਿਨ ਇਹ ਕ- ਕਿਤਾਬ ਲ- ਅ, ਪੰਜਾਬੀ ਦੇ ਵਿੱਚ, ਸਾਇੰਸ ਦੇ ਵਿੱਚ, ਜਿਹੜਾ ਕਿ ਕਦੀ ਪੰਜਾਬੀਆਂ ਨੇ, ਪੰਜਾਬ ਪੰਜਾਬ ਵਾਲਿਆਂ ਨੇ ਵੀ ਨਹੀਂ ਕੰਮ ਕੀਤਾ, ਉਹ ਕਰ ਰਹੇ ਹੈਗੇ ਆ। I will be really honoured, ਇਹ ਮੈਨੂੰ ਬੜੀ ਪ੍ਰਿਵਿਲੇਜ ਹੈਗੀ ਆ ਕਿ ਮੈਂ ਬਲਦੇਵ ਸਿੰਘ ਨੂੰ ਉੱਥੇ ਹੋਸਟ ਕਰਨਾ ਤੇ ਉਹਨਾਂ ਦੀ ਕਿਤਾਬ ਰਿਲੀਜ਼ ਕਰਨੀ। ਮੈਨੂੰ ਆਸ ਆ ਕਿ ਹੋਰ ਮੇਰੇ ਪੰਜਾਬੀ ਲੋਰਡਸ ਜਿਹੜੇ ਨੇ ਜਾਂ ਐਮਪੀਜ਼ ਨੇ, ਉਹ ਵੀ ਉੱਥੇ ਆਉਣਗੇ ਅਤੇ ਬਲਦੇਵ ਸਿੰਘ ਦੇ ਨਾਲ ਗੱਲਬਾਤ ਕਰਨਗੇ ਜਦੋਂ ਇਹਨਾਂ ਦੀ ਕ- ਕਿਤਾਬ ਉੱਥੇ ਰਿਲੀਜ਼ ਕੀਤੀ ਜਾਵੇਗੀ।
ਤੁਸੀਂ ਕੁਲਦੀਪ ਸਿੰਘ ਜੀ ਗੁਰੂ ਨਾਨਕ ਦੇਵ ਜੀ ਦੇ ਉਹਨਾਂ ਸ਼ਬਦਾਂ ਨੂੰ ਵੀ ਇੱਕ ਸਾਕਾਰ ਕਰਨ ਦਾ ਕੋਸ਼ਿਸ਼ ਕਰ ਰਹੇ ਹੈਗੇ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗੇਹੀ, ਕਿ ਜਿਹੜੀ ਪਰਾਈ ਭਾਸ਼ਾ ਤੁਸੀਂ ਉਹਨੂੰ ਅਪਣਾ ਲਿਆ ਹੈ, ਜਿਹੜੀ ਪੰਜਾਬੀ ਨੂੰ ਛੱਡ ਰਹੇ ਹੈਗੇ ਆ।
ਜੀ
ਕੁਲਦੀਪ ਜੀ, ਮੈਨੂੰ ਉਮੀਦ ਹੈ ਕਿ ਤੁਸੀਂ ਜਿੰਨੇ ਵੀ ਤੁਹਾਡੇ ਸੰਪਰਕ ਦੇ ਵਿੱਚ ਜਿੰਨੇ ਵੀ ਸਾਡੇ ਲੇਬਰ ਪਾਰਟੀ ਦੇ, ਚਾਹੇ ਟੋਰੀ ਪਾਰਟੀ ਦੇ, ਜਿਹੜੇ ਪੰਜਾਬੀ ਆਗੂ ਨੇ ਜਾਂ ਸਾਡੇ ਮੈਂਬਰ ਆਫ ਪਾਰਲੀਮੈਂਟਸ ਨੇ ਜਾਂ ਹਾਊਸ ਆਫ ਲੋਰਡਸ ਦੇ ਵਿੱਚ ਨੇ, ਉਹ ਵੀ ਜ਼ਰੂਰ ਮੇਰੇ ਖਿਆਲ ਹੈ ਤੁਹਾਡੇ ਸੱਦੇ ਉੱਤੇ ਜ਼ਰੂਰ ਆਉਣਗੇ, ਉਹ ਵੀ ਮਾਣ ਮਹਿਸੂਸ ਕਰਨਗੇ ਕੁਲਦੀਪ ਸਿੰਘ ਤੁਹਾਡੀ ਇਸ ਯਤਨ ਦੇ ਉੱਤੇ ਮਾਣ ਮਹਿਸੂਸ ਕਰਨਗੇ।
ਜੀ
ਕੁਲਦੀਪ ਸਿੰਘ ਜੀ, ਤੁਸੀਂ ਇਹ ਬਹੁਤ ਇੱਕ ਮਾਰਕੇ ਦਾ ਕੰਮ ਕੀਤਾ ਹੈ, ਬੜਾ ਮਾਣ ਦਾ ਗੱਲ ਕੀਤਾ ਹੈ ਕਿ ਤੁਸੀਂ ਇਸ ਪੰਜਾਬੀ ਭਾਸ਼ਾ ਨੂੰ ਹਾਊਸ ਆਫ ਲੋਰਡਸ ਦੇ ਵਿੱਚ ਇਸ ਤਰ੍ਹਾਂ ਪੇਸ਼ ਕੀਤਾ ਜਿਹੜਾ ਕਿ ਕਦੇ ਨਹੀਂ ਹੋ ਸਕਿਆ। ਇਹਦੇ ਬਾਰੇ ਤੁਹਾਡੀਆਂ ਹੋਰ ਪਰਸਨਲ ਫੀਲਿੰਗਸ ਕਿਹੋ ਜਿਹੀਆਂ ਨੇ ਤੁਹਾਡੀਆਂ?
ਬਹੁਤ ਜੀ, ਆ ਮੈਂ ਤੁਹਾਨੂੰ ਦੱਸਿਆ ਬੜਾ ਆਨਰਡ ਹੈਗਾ ਆ। ਮੇਰਾ ਖਿਆਲ ਨਹੀਂ, ਮੈਂ ਲਾਇਬ੍ਰੇਰੀ ਨਾਲ ਚੈੱਕ ਕਰਾਂਗਾ ਕਿ ਕਦੀ ਪੰਜਾਬੀ ਦੀ ਸਾਇੰਸ ਦੀ ਕਦੀ ਬੁੱਕ ਉੱਥੇ ਹਾਊਸ ਆਫ ਲੋਰਡ ਦੇ ਵਿੱਚ ਕਦੀ ਰਿਲੀਜ਼ ਹੋਈ ਆ।
ਹੂੰ
ਰਿਲੀਜ਼ ਕਰਕੇ ਆਸ ਆ ਕਿ ਬਲਦੇਵ ਸਿੰਘ ਜੀ ਸਾਈਨ ਕਰਕੇ ਇੱਕ ਮੈਨੂੰ ਕਿਤਾਬ ਦੇਣਗੇ ਤਾਂ ਕਿ ਜਿਹੜੀ ਹਾਊਸ ਆਫ ਲੋਰਡਸ ਦੀ ਲਾਇਬ੍ਰੇਰੀ ਆ ਉਹਦੇ ਵਿੱਚ ਇਹ ਰੱਖੀ ਜਾਵੇ, ਕਿਉਂਕਿ ਜਿਹੜੇ ਉੱਥੇ ਹਾਊਸ ਆਫ ਲੋਰਡ ਵਿੱਚ ਨੇ ਬੰਦੇ ਲੋਰਡਸ, ਕਿਸੇ ਨੇ ਅੰਗਰੇਜ਼ੀ ਵਿੱਚ ਤਾਂ ਲਿਖਿਆ, ਕਈਆਂ ਨੇ ਜਰਮਨ, ਰਸ਼ੀਅਨ ਜਾਂ ਹੋਰਨਾਂ ਲੈਂਗੁਏਜ ਦਾ ਲੈਟਿਨ ਵਿੱਚ ਵੀ ਲਿਖਿਆ ਆ, ਪਰ ਉੱਥੇ ਕਿਸੇ ਨੇ ਪੰਜਾਬੀ ਦੇ ਵਿੱਚ ਇਸ ਤਰ੍ਹਾਂ ਨਹੀਂ ਲਿਖੀ ਹੈਗੀ ਆ ਕਿ ਸਾਇੰਸ ਦੇ ਵਿੱਚ।
ਹੂੰ ਹੂੰ ਆਹਾ ਹੂੰ ਹੂੰ ਹੂੰ
ਤੇ ਉਹ ਮੈਂ ਉਹਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਯੈਸ ਮਿਸਟਰ ਡਾਕਟਰ ਕੰਦੋਲਾ ਦਾ ਸਾਈਨ ਕਰਕੇ ਤੁਸੀਂ ਲੈ ਰਹੇ ਹੋ ਤੇ ਇਹ ਕਿਤਾਬ ਇੱਥੇ ਅਸੀਂ ਹਾਊਸ ਆਫ ਲੋਰਡ the library ਦੇ ਵਿੱਚ ਵੀ, ਕਿਉਂਕਿ ਉੱਥੇ ਹਜ਼ਾਰਾਂ ਕਿਤਾਬਾਂ ਨੇ ਸ਼ਿੰਦਰਪਾਲ ਜੀ ਪਈਆਂ ਆ, ਤੇ ਆ ਰੀਅਲੀ ਪ੍ਰਾਊਡ ਆ ਕਿ ਇਹਨਾਂ ਦੀ ਕਿਤਾਬ ਵੀ ਉੱਥੇ ਹੋਵੇਗੀ ਪੰਜਾਬੀ ਲੈਂਗੁਏਜ ਦੇ ਵਿੱਚ।
ਹੂੰ ਜੀ ਜੀ
ਹਾਂਜੀ।
ਜੀ ਬਲਦੇਵ ਜੀ, ਹੁਣ ਸਾਡੇ ਕੋਲ ਮਿੰਟ ਇੱਕ ਰਹਿ ਗਿਆ ਹੈ ਤੇ ਤੁਸੀਂ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ, ਇਹ ਜੋ ਕੁਲਦੀਪ ਜੀ ਨੇ ਇਹ ਚੱਕਰ ਚੱਕਿਆ ਹੈ, ਬਲਦੇਵ ਜੀ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਮੈਂ ਮੈਂ ਤਾਂ ਕੁਲਦੀਪ ਜੀ ਦਾ ਇੰਨਾ ਸ਼ੁਕਰਗੁਜ਼ਾਰ ਹੈਗਾ ਕਿ ਇਹਨਾਂ ਨੇ ਉਹ ਕਿਤਾਬ ਦੇਖ ਕੇ ਉਹਨੂੰ ਮਾਨਤਾ ਦਿੱਤੀ ਹੈ, ਜਿਹੜੀ ਕਿ ਮੈਨੂੰ ਅਫਸੋਸ ਆ ਚਿੰਦਰ ਜੀ, ਤੁਹਾਨੂੰ ਵੀ ਪਤਾ ਆਪਾਂ ਪੰਜਾਬ ਕਈ ਵਾਰ ਜਾਂਦੇ ਰਹਿੰਦੇ ਆ, ਸਾਲ ਦੇ ਵਿੱਚ ਦੋ ਚੱਕਰ ਲੱਗ ਜਾਂਦੇ, ਉੱਥੇ ਵੀ ਨਹੀਂ ਮਿਲਣੀ।
ਸਮਾਂ ਬਹੁਤ ਸਮਾਂ ਬਹੁਤ ਥੋੜਾ, ਸਮਾਂ ਬਹੁਤ ਥੋੜਾ ਸੀ।
ਹਾਂਜੀ ਬਿਲਕੁਲ। ਔਰ ਬਹੁਤ ਬਹੁਤ ਧੰਨਵਾਦ ਆਪਣੇ ਲਾਰਡ ਸਹੋਤਾ ਜੀ ਦਾ ਕਿ ਉਹਨਾਂ ਨੇ ਇਹ ਇਨੀਸ਼ੀਏਟਿਵ ਲਿਆ ਹੈਗਾ ਔਰ ਇੰਗਲੈਂਡ ਦੀ ਧਰਤੀ ਤੇ ਔਰ ਉਹਨਾਂ ਦੀ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਇੰਨਾ ਵਧੀਆ ਸਥਾਨ ਦੇਣਾ, ਇਹਦੇ ਲਈ ਅਸੀਂ ਔਰ ਪੰਜਾਬੀ ਭਾਸ਼ਾ ਦੇ ਜਿੰਨੇ ਵੀ ਚਾਹਣ ਵਾਲੇ ਆ ਉਹ ਉਹ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਕਿ ਕੁਲਦੀਪ ਜੀ ਨੇ ਇਹ ਹਿੰਮਤ ਕੀਤੀ ਹੈਗੀ ਆ ਔਰ ਇਸ ਕਿਤਾਬ ਨੂੰ ਉਹਨਾਂ ਨੇ ਰਿਲੀਜ਼ ਕੀਤਾ ਹੈਗਾ ਹਾਊਸ ਆਫ ਲਾਰਡਸ ਤੋਂ।
ਹੂੰ
ਜੀ।
ਅਹ ਠੀਕ ਹੈ, ਅਹ ਇਸ ਦੇ ਨਾਲ ਹੀ ਮੈਂ ਦੋਹਾਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਹ ਲੋਰਡ ਕੁਲਦੀਪ ਸਿੰਘ ਸਹੋਤਾ ਜੀ, ਬਲਦੇਵ ਕੰਦੋਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਆਪ ਜੀ ਨੂੰ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਿਆਰੇ ਦਰਸ਼ਕੋ, ਇਹ ਸਨ ਡਾਕਟਰ ਬਲਦੇਵ ਕੰਦੋਲਾ ਜੀ ਤੇ ਲੋਰਡ ਕੁਲਦੀਪ ਕੁਲਦੀਪ ਸਹੋਤਾ ਜੀ, ਅਹ ਜੋ ਕਿ ਵੀਹ ਅਕਤੂਬਰ ਨੂੰ ਹਾਊਸ ਆਫ ਲੋਰਡਸ ਦੇ ਵਿੱਚ ਜਿਹੜੀ ਕਿਤਾਬ ਰਿਲੀਜ਼ ਹੋ ਰਹੀ ਹੈ, ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦੂਲ ਸਿੰਘ ਮਾਰਵਾ ਜੀ ਦਾ ਵੀ ਹੈ, ਅਹ ਜਿਨ੍ਹਾਂ ਜਿਹੜੇ ਕਿ ਕੁਲਦੀਪ ਸਿੰਘ ਦੇ ਬੜੇ ਪੁਰਾਣੇ ਦੋਸਤ ਨੇ ਔਰ ਬਹੁਤ ਹੀ ਸਤਿਕਾਰ ਦੇ ਨਾਲ ਮਿਲਦੇ ਨੇ ਔਰ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਨੇ। ਸੋ ਇਹ ਸੀ ਇੱਕ ਵਿਸ਼ੇਸ਼ ਪ੍ਰੋਗਰਾਮ ਤੁਹਾਡੇ ਵਾਸਤੇ, ਸਿੱਖਿਆ ਦੀ ਇੱਕ ਵਿਸ਼ੇਸ਼ ਭੇਂਟ ਜਿਹੜੀ ਕਿ ਆਪਣੇ ਦਰਸ਼ਕਾਂ ਨਾਲ ਸਾਨੂੰ ਸਾਂਝਾ ਕਰਦਾ। ਬੜੀ ਖੁਸ਼ੀ ਹੋ ਰਹੀ ਹੈ। ਇਹਨਾਂ ਸ਼ਬਦਾਂ ਦੇ ਨਾਲ ਸ਼ਿੰਦਰਪਾਲ ਸਿੰਘ ਨੂੰ ਦਿਓ ਆਗਿਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।